ਅੱਛਾ, ਹੱਲ ਇਹੀ ਹੈ ਬਸ।
ਪਾਣੀ ਹੋਰ ਹੋਰ।
ਨਹੀਂ, ਮਤਲਬ ਤਾਂ
ਇਹੋ ਹੀ ਰੇਤ ਉਤਾਰ ਪਾਉ ਤੇ
ਬੋਰੀਆਂ ਦੀ ਕਮੀ।
ਉਹ ਸਾਰਾ ਕੁਝ ਹੁਣ ਤਾਂ ਭਰੀਆਂ ਭਰਾਈਆਂ ਆ ਰਹੀਆਂ, ਭਰੀਆਂ ਭਰਾਈਆਂ ਆ ਰਹੀਆਂ। ਸੰਗਤ ਇੰਨੀ ਲੈ ਕੇ ਆ ਰਹੀ ਹੈ ਨਾ, ਹਰ ਪਿੰਡ ਤੋਂ, ਹਰ ਇਲਾਕੇ ਤੋਂ, ਜਿਹੜੇ ਹੈਗੇ ਜਿੱਥੇ ਰੋਟੀ ਪਾਣੀ ਹੋਈ ਤੇ ਹਰ ਕੋਈ ਹੈ ਹੀ ਨਹੀਂ।
ਮੈਂ ਕਿਹਾ
ਕੋਈ ਨਹੀਂ, ਬਹਿ ਜਾਓ, ਕੋਈ ਨਹੀਂ, ਬਹਿ ਜਾਓ, ਬਹਿ ਜਾਓ।
ਪਰ ਇਹ ਅਗਲੀ ਵਾਰ ਬਾਬਾ ਜੀ, ਤੁਸੀਂ ਮੇਰੇ ਪਿਓ ਵਰਗਾ ਕੈਮਰਾ, ਮੈਂ ਪਿਓ ਸਮਾਨ ਮੰਨਦਾ ਬਾਬਾ ਜੀ, ਮਾੜਾ ਬੰਦੇ ਅਗਲੀ ਵਾਰ ਨਾ ਹੁਣ ਇੱਥੇ ਨਹੀਂ ਆਈਏ।
ਚਲੋ ਇਹ ਆਨੇ ਕੋ ਹੁਣ
ਹਨਾ, ਇਹਨੂੰ ਠੀਕ ਕਰੀਏ। ਕਿੰਨੀ ਕੁ ਵਾਰ ਆਪਾਂ ਹਾਲਾਤ ਦੇਖਣ ਆ ਜਾਵਾਂਗੇ, ਮੌਕਾ ਦੇਖਣ, ਸਮੱਸਿਆ ਦਾ ਹੱਲ ਕਰੀਏ। ਹੁਣ ਜਦੋਂ ਇੱਥੇ ਫਸਲ ਨਹੀਂ ਹੋਣੀ, ਸਾਰਾ ਕੁਝ ਠੀਕ ਹੋਣਾ, ਉਦੋਂ ਆਪਾਂ ਇੱਥੇ ਪੱਕਾ ਬਣਾਵਾਂਗੇ। ਪੈਸੇ ਵੱਲੋਂ, ਮੇਰੇ ਵੱਲੋਂ ਕੋਈ, ਮੈਂ ਬਾਬਾ ਜੀ ਨੂੰ ਦੱਸਦਾ, ਪੈਸੇ ਵੱਲੋਂ ਕੋਈ, ਜਿੱਡਾ ਮਰਜ਼ੀ ਵੱਡਾ ਬੰਨ ਬਣਾ ਲਿਓ, ਅਗਲੀ ਵਾਰ ਇੱਥੇ ਨਹੀਂ ਦੇਖਣਾ ਚਾਹੁੰਦਾ ਮੈਂ। ਬਹੁਤ ਹੋ ਗਿਆ ਯਾਰ ਹੁਣ। ਇੰਨਾ ਜਵਾਨੀਆਂ ਲੰਘ ਗਈਆਂ ਯਾਰ, ਬਚਪਨ ਲੰਘ ਗਿਆ। ਕੋਈ ਕੁਦਰਤੀ ਆਫਤ ਹੈ। ਅਗਲੀ ਵਾਰ, ਜੇ ਅਗਲੀ ਵਾਰ ਵੀ ਐਂ ਖੜੇ ਹੋਏ, ਫਿਰ ਆਪਣੀ ਕਮਜ਼ੋਰੀ ਹੈ, ਫਿਰ ਇਹਦਾ ਮਤਲਬ ਆਪਣੀ ਕਮੀ ਹੈ। ਜੇ ਅਗਲੀ ਵਾਰ ਵੀ ਆਹੀ ਬੋਰੀਆਂ ਚੱਕੀ ਫਿਰਦੇ ਹੋ, ਫਿਰ ਇਹਦਾ ਮਤਲਬ ਆਪਾਂ ਕੀਤਾ ਹੀ ਕੱਖ ਨਹੀਂ। ਉਹ ਕਿਸੇ ਬੰਦੇ ਨੇ ਕਿਹਾ, ਕਹਿੰਦਾ ਜੇ ਤੁਸੀਂ ਗਰੀਬ ਦੇ ਘਰੇ ਜੰਮੇ ਹੋ, ਇਹ 'ਚ ਤੁਹਾਡਾ ਕੋਈ ਕਸੂਰ ਨਹੀਂ, ਪਰ ਜੇ ਗਰੀਬ ਦੇ ਘਰੇ ਮਰੇ ਹੋ, ਫਿਰ ਤੁਹਾਡਾ ਕਸੂਰ ਹੈ ਸਾਰਾ। ਫਿਰ ਤੁਸੀਂ ਆਪ ਕੀ ਕੀਤਾ ਵੀ ਸਾਰੀ ਜ਼ਿੰਦਗੀ? ਕੁਝ ਨਾ ਕੁਝ ਤਾਂ ਮਿਹਨਤ ਕਰਨੀ ਚਾਹੀਦੀ ਸੀ ਕਿ ਉਹ ਘਰ ਬਦਲ ਲੈਂਦੇ। ਸੋ ਮੈਂ ਕਹਿੰਦਾ ਕਿ ਹਾਂ, ਹੁਣ ਨਾ ਬੰਨ ਆਏ, ਅਗਲੀ ਵਾਰ ਆ ਜਾਓ ਬਾਹਰ।
ਬੋਲੇ ਸੋ ਨਿਹਾਲ।